ਜਿਹੜਾ ਤੁਸੀਂ ਸ਼ਬਦ ਜਪ ਰਹੇ ਹੋ, ਉਹ ਸ਼ਬਦ ਤੁਹਾਡੇ ਤੇ ਲਾਗੂ ਹੁੰਦਾ, ਯਾਨੀ ਕਿ ਤੁਹਾਡੀ ਰੂਹ ਨੂੰ, ਤੁਹਾਡੇ ਦਿਮਾਗ ਨੂੰ ਟੱਚ ਕਰਦਾ, ਯਾਨੀ ਕਿ ਅਸਰ ਕਰ ਰਿਹਾ ਹੈ, ਅਸਰ ਕਰਦਾ ਹੈ। ਉਬਾਸੀਆਂ ਆਉਣ ਸਮੇਂ ਅੱਖਾਂ ਵਿੱਚ ਪਾਣੀ ਆਉਣਾ, ਇਹਦਾ ਹੀ ਬਹੁਤ ਵੱਡਾ ਕਾਰਨ ਹੈ। ਇਹ ਕੋਈ ਮਾੜੀ ਗੱਲ ਨਹੀਂ, ਬਹੁਤ ਹੀ ਗਹਿਰੀ ਇਹਦੇ ਵਿੱਚ ਇੱਕ ਰਾਜ, ਇੱਕ ਭੇਦ ਛੁਪਿਆ ਹੋਇਆ ਹੈ। ਤੁਸੀਂ ਇਸ ਤਰ੍ਹਾਂ ਦੇਖੋ, ਜਿਵੇਂ ਆਪਾਂ ਪ੍ਰੈਸ਼ਰ ਕੁੱਕਰ ਹੈ ਆਪਣਾ, ਜਦੋਂ ਉਹਦੇ ਵਿੱਚ ਗੈਸ ਭਰ ਜਾਂਦੀ ਹੈ, ਉਹ ਸਾਰੀ ਦੀ ਸਾਰੀ ਗੈਸ ਜਿਹੜੀ ਹੈ ਉਹ ਪ੍ਰੈਸ਼ਰ ਕੁੱਕਰ ਸੀਟੀ ਮਾਰ ਕੇ ਸਾਰੀ ਬਾਹਰ ਕੱਢ ਦਿੰਦਾ ਹੈ। ਇਸ ਤਰ੍ਹਾਂ ਹੀ ਗੁਰਮੁਖ ਪਿਆਰਿਓ, ਜਿਹੜੀ ਉਬਾਸੀ ਹੈ ਨਾ, ਇਹਦਾ ਬਹੁਤ ਵੱਡਾ ਕਾਰਨ ਇਹ ਹੈ, ਜਦੋਂ ਅਸੀਂ ਸਿਮਰਨ।